ਠੀਕ ਆ। ਲਓ ਵੀ ਮਿੱਤਰੋ, ਹੁਣੇ ਹੁਣੇ ਬਾਈ ਅਵਤਾਰ ਦੇ ਫਾਰਮ ਤੋਂ ਆਪਾਂ ਟੋਟਲ ਪੰਜ ਨਗ ਸ਼ੂਟ ਕੀਤੇ ਆ, ਜਿਹਦੇ ਵਿੱਚ ਦੋ ਟੌਪ ਦੀਆਂ ਜਰਸੀਆਂ ਤੇ ਤਿੰਨ ਜਿਹੜੀਆਂ ਪਾਲਕ ਵੱਛੀਆਂ। ਰੇਟ ਬਹੁਤ ਜਾਇਜ਼ ਹੋਣਗੇ ਤੇ ਆਪਾਂ ਸ਼ਾਰਟ ਦੇ ਵਿੱਚ ਛੋਟੀ ਜਾਣਕਾਰੀ ਲੈ ਕੇ ਦਿੰਦੇ ਆ, ਬਾਕੀ ਪੂਰੀ ਵੀਡੀਓ YouTube channel ਤੇ ਦੇਖ ਲਓ। ਅਵਤਾਰ ਬਾਈ, ਪਹਿਲੀ ਜਿਹੜੀ ਜਰਸੀ ਹੈ, ਇਹਦੀ ਕੀ ਡਿਟੇਲ ਆ?
ਇਹ ਵੀਰੇ ਦੂਜਾ ਸੂਆ ਸੂਈ ਆ।
ਠੀਕ ਆ ਜੀ।
ਇਹ ਰਾਤ ਦੀ ਸੂਈ ਆ ਵੀਰੇ, ਜੇਰ ਜੂਨ ਕੰਪਲੀਟ ਪਾਤੀ ਆ।
ਠੀਕ ਆ ਬਾਈ।
ਹਾਂ।
ਤੇ ਮਗਰ ਇਹਦੇ ਬਾਈ?
ਮਗਰ ਬੱਚਾ ਵੀਰੇ।
ਮਗਰ ਇਹਦੇ ਬੱਚਾ ਵਾ।
ਹਾਂ।
ਬਾਈ, ਕਿੰਨੇ ਕ ਦੁੱਧ ਵਾਲੀ ਆ ਤੇ ਕਿੰਨੇ ਦੀ ਦੇਣੀ ਆ ਆਪਾਂ ਇਹ?
ਦੁੱਧ ਵੀਰੇ ਮਾਲਕਾਂ ਨੇ ਦੱਸਿਆ ਕਿ ਪੰਦਰਾਂ ਸੋਲਾਂ ਕਿਲੋ ਦੁੱਧ ਸਾਡਾ ਪਲੂਣ ਦਾ ਚੋਇਆ ਵਾ।
ਠੀਕ ਆ ਵੀਰੇ।
ਦੁੱਧ ਅਗਲਾ ਵੀਹ ਕਿਲੋ ਚੋਲੇ, ਅਗਲਾ ਕਿਲੋ ਚੋਲੇ ਦਸ ਕਿਲੋ, ਉਹ ਅਗਲੀ ਸੇਵਾ।
ਉਹ ਅਗਲੇ ਦੀ ਸੇਵਾ ਬਾਈ ਹਨਾ, ਉਹ ਅਗਲੇ ਦੀ ਸੇਵਾ।
ਹਾਂ, ਇੱਕ ਨੰਬਰ, ਇੱਕ ਨੰਬਰ।
ਥਣਾ ਥਣਾ ਦੀ ਜੇਰ ਦੀ ਜਮਾ ਓਕੇ ਆ ਬਾਈ ਹਨਾ।
ਹਾਂ
ਤੇ ਗੱਲਬਾਤ ਕਰੀਏ ਆਪਾਂ ਅਗਲੀ ਕਰਮ ਵਾਲੀ ਦੀ ਬਾਈ ਹਨਾ, ਤੇ ਇਹ ਬਾਈ ਕਿੰਨੇ ਕ ਦਿਨ ਲੈਂਦੀ ਆ?
ਹਾਂਜੀ। ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ, ਇਹਦੇ ਹਫਤਾ ਪੈਂਡਿੰਗ ਪਿਆ ਦਾ ਹਜੇ।
ਤੇ ਬਾਈ ਕਿੰਨੇ ਕ ਦੁੱਧ ਵਾਲੀ ਆ ਅਵਤਾਰ, ਤੇ ਆਪਾਂ ਦੇਣੀ ਕਿੰਨੇ ਦੀ ਆ ਇਹ?
ਇਹ ਦੁੱਧ ਵੀਰੇ ਮਾਲਕਾਂ ਨੇ ਦੱਸਿਆ ਕਿ ਪਲੂਣ ਦਾ ਦੁੱਧ ਚੋਇਆ ਵਾ ਸੋਲਾਂ ਸਤਾਰਾਂ ਕਿਲੋ।
ਠੀਕ ਆ ਬਾਈ।
ਹਾਂ, ਦੁੱਧ ਅਗਲਾ ਵੀਹ ਕਿਲੋ ਚੋਲੇ, ਅਗਲਾ ਦਸ ਕਿਲੋ। ਆਪਣੇ ਦੁੱਧ ਦੀ ਵੀਰੇ ਕੋਈ ਗਾਰੰਟੀ ਨਹੀਂ, ਦੁੱਧ ਅਗਲੇ ਸੇਵਾ ਨਾਲ ਆ, ਅਗਲੀ ਸੇਵਾ ਤੇ ਆ।
ਉਹ ਅਗਲੇ ਦੀ ਸੇਵਾ ਦਾ ਹਨਾ। ਆ ਜਾ ਬਈ, ਆਪਾਂ ਅੱਗੇ ਬੱਚੀਆਂ ਵੀ ਦਿਖਾ ਦਈਏ। ਗੱਲਬਾਤ ਕਰੀਏ ਪਹਿਲੀ ਕਰਮ ਵਾਲੀ ਦੀ ਹਨਾ, ਤੇ ਇਹ ਬਾਈ ਕਿੰਨੇ ਕ ਟਾਈਮ ਦੀ ਆ?
ਹਾਂਜੀ ਵੀਰੇ। ਇਹ ਵੀਰੇ ਹੈਗੀ ਆ ਵੀਰੇ ਦਸ ਤੋਂ ਮਹੀਨੇ, ਦਸ ਤੋਂ ਗਿਆਰਾਂ ਮਹੀਨੇ ਬੱਚਾ।
ਠੀਕ ਆ ਬਾਈ।
ਹਾਂ, ਥਣ ਵੀਰੇ ਚਾਰ ਹੋਣਗੇ ਬਿਲਕੁਲ ਵੀਰੇ।
ਤੇ ਥਣ ਬਾਈ? ਤੇ ਰੇਟ ਬਾਈ ਇਹਦਾ?
ਇਹਦਾ ਰੇਟ ਵੀਰੇ ਹੈਗਾ ਵੀਰੇ ਕੱਲੀ ਦਾ ਜੋੜੇ ਦੇ ਕਰ ਦਾਂਗੇ ਵੀਰੇ, ਪੈਂਤੀ ਹਜ਼ਾਰ ਦਾ ਜੋੜਾ ਦੇਵਾਂਗੇ।
ਤੇ ਅਗਲੀ ਦੀ ਬਾਈ ਕੀ ਡਿਟੇਲ ਆ?
ਇਹ ਵੀ ਵੀਰੇ ਜਰਸੀ ਆ ਵੀਰੇ, ਇਹ ਵੀ ਗਿਆਰਾਂ ਮਹੀਨੇ ਦਾ ਬੱਚਾ ਵੀਰੇ। ਥਣ ਹਾਂ ਚਾਰ ਥਣ ਹੋਣਗੇ ਇਹਦੇ ਵੀ ਵੀਰੇ।
ਇਹ ਵੀ ਚਾਰ ਥਣ ਵਾਲੀ ਆ। ਠੀਕ ਆ ਬਾਈ। ਤੇ ਠੀਕ ਆ ਬਾਈ।
ਹਾਂ, ਇਹ ਪੈਂਤੀ ਹਜ਼ਾਰ ਦਾ ਜੋੜਾ ਦੇਵਾਂਗੇ।
ਅਗਲੀ ਬਾਈ?
ਇਹ ਵੀ ਵੀਰੇ ਹੈਗੀ ਆ ਵੀਰੇ ਅੱਠ ਨੌ ਮਹੀਨੇ ਦਾ ਬੱਚਾ।
ਠੀਕ ਆ ਬਾਈ।
ਇਹ ਕੱਲੀ ਦੇ ਦਾਂਗੇ ਵੀਰੇ ਵੀਹ ਹਜ਼ਾਰ ਦੀ।
ਵੀਹ ਹਜ਼ਾਰ ਦੀ। ਤੇ ਬਾਈ ਤਿੰਨੇ ਆਹ ਤੁਹਾਨੂੰ ਪੰਜਾਹ ਹਜ਼ਾਰ ਦੇ ਵਿੱਚ ਮਿਲ ਜਾਣੀ।
ਹਾਂ, ਜੇ ਜੋੜਾ ਲਊਗਾ, ਤਿੰਨੇ ਲਊਗਾ, ਪੰਜਾਹ ਹਜ਼ਾਰ ਦਾ ਦੇ ਦਾਂਗੇ। ਹਾਂ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਜਿੰਨੀ ਇਹਨਾਂ ਦੀ ਜਾਣਕਾਰੀ ਹੋਈ ਉਹ ਤੁਸੀਂ ਬਾਈ ਤੋਂ ਲੈ ਲਿਓ।